ਡੇਰਾ ਸੱਚਾ ਸੌਦਾ ਸਰਸਾ ਦੀ ਸੰਸਥਾ ਦੇ ਪਿੰਡ ਮੱਲਕੇ ਦੇ ਪ੍ਰੇਮੀਆਂ ਵੱਲੋਂ ਅੱਜ ਇੱਕ ਦੋਵਾਂ ਲੱਤਾਂ ਤੋਂ ਅਪਾਹਜ ਲੋੜਵੰਦ ਪਰਿਵਾਰ ਨੂੰ ਮਕਾਨ ਬਣਾ ਕੇ ਦਿੱਤਾ ਗਿਆ। ਜਾਣਕਾਰੀ ਦਿੰਦਿਆਂ 85 ਮੈਂਬਰ ਹਰਭਗਵਾਨ ਸਿੰਘ ਵੈਰੋਂਕੇ ਅਤੇ ਸਤਨਾਮ ਸਿੰਘ ਸਾਹੂਕੇ ਨੇ ਦੱਸਿਆ ਕਿ ਪਿੰਡ ਮੱਲਕੇ ਦੀ ਸਾਧ ਸੰਗਤ ਨੇ 15 ਬਾਏ 12 ਦਾ ਇੱਕ ਕਮਰਾ ਦੋ ਗਾਡਰਾਂ ਅਤੇ 42 ਬੱਤਿਆਂ ਨਾਲ ਬਣਾ ਕੇ ਦਿੱਤਾ। ਇਸ ਤੋਂ ਇਲਾਵਾ ਦੋਵੇਂ ਪਾਸੇ ਚਾਰ ਦੀਵਾਰੀ ਅਤੇ ਕਮਰੇ ਦੇ ਅੱਗੇ ਚਾਦਰਾਂ ਵੀ ਪਾ ਕੇ ਦਿੱਤੀਆਂ ਗਈਆਂ। ਇਸ ਸੇਵਾ ਕਾਰਜ 'ਚ ਪਿੰਡ ਅਤੇ ਨੇੜਲੇ ਪਿੰਡਾਂ ਦੀ ਸਾਧ ਸੰਗਤ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਇਹ ਸੇਵਾ ਕਾਰਜ ਸਵੇਰੇ 9 ਵਜੇ ਹਰਵਿੰਦਰ ਕੌਰ, ਸਰਪੰਚ ਰਾਜਾ ਸਿੰਘ ਅਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਨੀਂਹ ਰੱਖ ਕੇ ਕੀਤਾ ਗਿਆ। ਜ਼ਿਕਰਯੋਗ ਹੈ ਕਿ ਡੇਰਾ ਪ੍ਰੇਮੀ ਅਕਸਰ ਹੀ ਲੋੜਵੰਦਾਂ ਦੀ ਸਹਾਇਤਾ ਕਰਨ 'ਚ ਮੋਹਰੀ ਰਹਿੰਦੇ ਹਨ, ਉਹ ਚਾਹੇ ਖੂਨਦਾਨ ਹੋਵੇ, ਅੱਖਾਂ ਦਾਨ ਹੋਣ ਜਾਂ ਸਰੀਰ ਦਾਨ। ਇਸ ਮੌਕੇ ਪ੍ਰੇਮੀ ਸੇਵਕ ਗੁਰਮੇਲ ਸਿੰਘ, 15 ਮੈਂਬਰ ਪਿੰਡ ਮੱਲਕੇ 'ਚ ਕਾਕਾ ਸਿੰਘ, ਰਣਜੀਤ ਸਿੰਘ, ਜਰਨੈਲ ਸਿੰਘ, ਅਮਰਜੀਤ ਸਿੰਘ, ਬਲਦੇਵ ਸਿੰਘ, ਸ਼ਮਿੰਦਰ ਕੌਰ, ਗੁਰਪ੍ਰੀਤ ਕੌਰ, ਸੋਨੀ ਕੌਰ, ਜੋਤੀ ਕੌਰ, IT wing ਸੇਵਾਦਾਰਾਂ 'ਚ ਗੁਰਵਿੰਦਰ ਸਿੰਘ ਮੱਲਕੇ, ਗੁਰਪਿਆਰ ਸਿੰਘ, ਕੋਮਲਪ੍ਰੀਤ ਕੌਰ, ਮਨਪ੍ਰੀਤ ਕੌਰ, ਬਲਾਕ ਪ੍ਰੇਮੀ ਸੇਵਕ Prem Sharma, Amandeep Singh IT wing block member, IT wing Aman Kaur Dhilwanwala, 15 member Jagtar Singh Dhilwanwala, Labh Singh Mari Mustafa, Darshan Singh ਸਾਬਕਾ ਸਰਪੰਚ ਮਾੜੀ ਮੁਸਤਫਾ, ਨੰਬਰਦਾਰ ਗੁਰਦੇਵ ਸਿੰਘ ਬੱਸਾਂ ਵਾਲੇ ਮਾੜੀ ਮੁਸਤਫਾ, ਜਸਵੀਰ ਸਿੰਘ ਠੇਕੇਦਾਰ ਮਾੜੀ ਮੁਸਤਫਾ, ਗਿੰਦਰ ਸਿੰਘ ਗੁਰੂਸਰ ਮਾੜੀ, 15 ਮੈਂਬਰ ਕਰਮਜੀਤ ਕੌਰ ਢਿੱਲਵਾਂ ਵਾਲਾ, ਰਾਜਵਿੰਦਰ ਕੌਰ ਢਿੱਲਵਾਂ ਵਾਲਾ, ਲਖਵੀਰ ਕੌਰ ਮਾੜੀ ਮੁਸਤਫਾ, ਜਸਵਿੰਦਰ ਸਿੰਘ ਸੇਖਾ ਖੁਰਦ, ਗੁਰਮੀਤ ਸਿੰਘ ਬੰਬੀਹਾ, ਭਾਈ ਮੁਖਤਿਆਰ ਸਿੰਘ ਬੰਬੀਹਾ, ਭਾਈ ਪਾਣੀ ਸੰਮਤੀ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਜੀ, ਡੇਰਾ ਸੱਚਾ ਸੌਦਾ ਸਰਸਾ ਦੇ ਪ੍ਰੇਮੀ ਜਸਵੀਰ ਸਿੰਘ ਨੂੰ ਮਕਾਨ ਬਣਾ ਕੇ ਦੇ ਰਹੇ ਹਨ। ਆਓ ਇਸ ਸਬੰਧ 'ਚ ਜਸਵੀਰ ਸਿੰਘ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਾਈ ਜੀ, ਤੁਹਾਨੂੰ ਡੇਰਾ ਪ੍ਰੇਮੀਆਂ ਨੇ ਮਕਾਨ ਬਣਾ ਕੇ ਦਿੱਤਾ, ਇਹਦੇ ਸਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰੇਮੀਆਂ?
ਅਸੀਂ ਜੀ ਕਹਿਣਾ ਚਾਹੁੰਦੇ ਹਾਂ ਵੀ ਡੇਰਾ ਪ੍ਰੇਮੀ ਜੋ ਹੈਲਪ ਕਰਦੇ, ਜਿਵੇਂ ਖੂਨਦਾਨ ਕਰਦੇ ਆ, ਅੱਖਾਂ ਦਾਨ ਕਰਦੇ ਆ, ਹੋਰ ਵੀ ਇਹਨਾਂ ਦੇ ਕਈ ਕੰਮ ਆ ਜਿਹਨਾਂ ਵਿੱਚ ਇਹ ਪੁੰਨਦਾਨ ਕਰਦੇ ਆ, ਠੀਕ ਹੈ ਜੀ। ਤੇ ਅਸੀਂ ਇਹਨਾਂ ਦਾ ਡੇਰਾ ਸੱਚਾ ਸੌਦਾ ਪ੍ਰੇਮੀਆਂ ਦਾ ਤੇ ਪਿੰਡ ਮੱਲਕੇ ਦੀ ਸਾਧ ਸੰਗਤ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ 85 ਮੈਂਬਰ ਸਤਨਾਮ ਸਿੰਘ ਸਾਹੋਕੇ ਨਾਲ।
ਸਭ ਤੋਂ ਪਹਿਲਾਂ ਤਾਂ ਨਾਰਾ ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਤਾਂ ਡੇਰਾ ਸੱਚਾ ਸੌਦਾ ਜੋ ਮਾਨਵਤਾ ਭਲਾਈ ਦੇ ਕਾਰਜ ਕਰਦਾ, ਉਹਨਾਂ ਕਾਰਜਾਂ ਦੇ ਵਿੱਚੋਂ ਇੱਕ ਕਾਰਜ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਜੋ ਸਾਨੂੰ ਦਿੱਤਾ ਹੈ, ਉਹ ਅੱਜ ਅਸੀਂ ਸੰਪੂਰਨ ਕਰਨ ਜਾ ਰਹੇ ਹਾਂ। ਇੱਕ ਹੈਂਡੀਕੈਪਟ ਵੀਰ ਹੈ, ਉਹਦਾ ਅਸੀਂ ਮਕਾਨ ਬਣਾਉਣ ਜਾ ਰਹੇ ਹਾਂ। ਤਾਂ ਸਾਧ ਸੰਗਤ ਦਾ ਸਹਿਯੋਗ ਬਹੁਤ ਵੱਡਾ ਹੈ। ਤਾਂ ਅਸੀਂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਜਿਨ੍ਹਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ, ਜਿਸ ਦੇ ਪੂਰਨਿਆਂ ਤੇ ਅਸੀਂ ਚੱਲ ਕੇ ਇਹ ਮਾਨਵਤਾ ਭਲਾਈ ਦੇ ਕੰਮ ਕਰਦੇ ਹਾਂ, ਤਾਂ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਸਿੱਖਿਆ ਦਿੱਤੀ ਹੈ। ਤਾਂ ਇਹ ਡੇਰਾ ਸੱਚਾ ਸੌਦਾ ਇਸੇ ਤਰ੍ਹਾਂ ਹੀ ਮਾਨਵਤਾ ਭਲਾਈ ਦੇ ਕੰਮ ਕਰਦਾ ਰਹੇਗਾ। ਤਾਂ ਇਸ ਪਰਿਵਾਰ ਦੇ ਨਾਲ ਸਾਰੀ ਸਾਧ ਸੰਗਤ ਖੜੀ ਹੈ।
ਉਹ ਜੋ ਵੀ ਕਾਰਜ ਹੈ, ਉਹ ਅਸੀਂ ਸਾਰਾ ਸੰਪੂਰਨ ਕਰਾਂਗੇ। ਤਾਂ ਇਹਦੇ ਵਿੱਚ ਬਾਈ ਜੀਆਂ ਦਾ ਸਹਿਯੋਗ ਹੈ, ਤਾਂ ਸਮੂਹ ਪੰਚਾਇਤ ਦਾ ਵੀ ਸਾਨੂੰ, ਗ੍ਰਾਮ ਪੰਚਾਇਤ ਦਾ ਵੀ ਸਹਿਯੋਗ ਦਿੱਤਾ ਗਿਆ। ਤਾਂ ਅਸੀਂ ਬਹੁਤ ਧੰਨਵਾਦੀ ਹਾਂ, ਸਾਧ ਸੰਗਤ ਦੇ ਵੀ ਰਿਣੀ ਹਾਂ, ਤਾਂ ਆਪਣੇ ਸਤਿਗੁਰ ਦੇ ਵੀ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਗਰੀਬਾਂ ਦੀ ਸਹਾਇਤਾ ਕਰਨਾ, ਮਜ਼ਲੂਮਾਂ ਦੀ ਸਹਾਇਤਾ ਕਰਨਾ ਤਾਂ ਸਭ ਤੋਂ ਵੱਡਾ ਕਾਰਜ ਇਹੀ ਆ ਸਾਡਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਬਲਾਕ ਪ੍ਰੇਮੀ ਸੇਵਕ ਪ੍ਰੇਮ ਸ਼ਰਮਾ ਸਮਾਲਸਰ।
ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਜੋ ਸਾਨੂੰ ਪੂਜਨੀਕ ਗੁਰੂ ਜੀ ਨੇ ਪ੍ਰੇਰਨਾ ਸਿੱਖਿਆ ਦਿੱਤੀ ਹੈ, ਗਰੀਬ ਮਜ਼ਦੂਰਾਂ ਦੇ ਮਕਾਨ ਬਣਾਉਣੇ, ਹੋਰ ਇਲਾਜ ਕਰਾਉਣਾ, ਸਰੀਰ ਦਾਨ ਕਰਨਾ, ਜਿਉਂਦੇ ਜੀ ਗੁਰਦਾ ਦਾਨ ਕਰਨਾ, ਬਹੁਤ ਵੱਡੇ ਪੱਧਰ ਤੇ ਜਾਣੀ ਕਿ 167 ਮਾਨਵਤਾ ਭਲਾਈ ਦੇ ਜੋ ਕੰਮ ਚੱਲ ਰਹੇ ਆ ਤੇ ਸਾਧ ਸੰਗਤ ਦੀ ਧੰਨਵਾਦ ਕਰ ਰਹੀ ਹੈ। ਤੇ ਅਸੀਂ ਪੂਜਨੀਕ ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਨੂੰ ਇਹ ਸਿੱਖਿਆ ਦੇ ਕੇ ਤੇ ਸਾਨੂੰ ਇਸ ਕਾਬਲ ਬਣਾਇਆ।
ਤਾਂ ਸਾਰੀ ਸਾਧ ਸੰਗਤ ਨੂੰ ਬਈ ਜੀ ਅੱਜ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਜੋ ਡੇਰਾ ਸੱਚਾ ਸੌਦਾ ਦੁਆਰਾ ਮਾਨਵਤਾ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਤਾਂ ਆਸ਼ੀਆਨਾ ਮੁਹਿੰਮ ਦੇ ਤਹਿਤ ਅੱਜ ਇੱਕ ਜ਼ਰੂਰਤਮੰਦ ਪਰਿਵਾਰ ਨੂੰ ਮਕਾਨ ਬਣਾ ਕੇ ਦਿੱਤਾ ਗਿਆ। ਤਾਂ ਇਹ ਬਈ ਜੀ ਆਪਾਂ ਲਗਭਗ ਸਵੇਰ 9:15 ਵਜੇ ਸਟਾਰਟ ਕੀਤਾ ਸੀ, ਤਾਂ ਆਪਾਂ 10 ਘੰਟਿਆਂ ਦੇ ਵਿੱਚ ਬਈ ਜੀ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕੰਪਲੀਟ ਕਰਤਾ। ਤਾਂ ਬਹੁਤ ਬਹੁਤ ਬਈ ਜੀ ਉਸ ਪਰਿਵਾਰ ਨੂੰ ਵੀ ਵਧਾਈ ਦਿੰਦੇ ਆ ਤੇ ਬਲਾਕ ਦੀ ਸਾਰੀ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਹਿਯੋਗ ਕੀਤਾ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ।